ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮਟਰਾਂ ਦੀ ਖੇਤੀ ਬਾਰੇ ਬਹੁਤ ਜ਼ਿਆਦਾ ਸਵਾਲ ਆ ਰਹੇ ਆ ਜੀ, ਤੇ ਅੱਜ ਆਪਾਂ ਸਾਰੇ ਦੇ ਸਾਰੇ ਸਵਾਲ ਬਿਜਾਈ ਤੋਂ ਲੈ ਕੇ ਤੁੜਾਈ ਤੱਕ, ਸਪਰੇਆਂ ਤੱਕ, ਖਾਦਾਂ ਤੱਕ ਇੱਕ ਵੀਡੀਓ ਦੇ ਵਿੱਚ ਕਵਰ ਕਰਨ ਦੀ ਕੋਸ਼ਿਸ਼ ਕਰਾਂਗੇ। ਥੋੜ੍ਹੀ ਜਿਹੀ ਵੀਡੀਓ ਲੰਬੀ ਹੋਊਗੀ, ਇਨਫੋਰਮੇਸ਼ਨ ਦੇ ਭਰਪੂਰ ਵੀਡੀਓ ਆ, ਪੂਰੀ ਕੰਪਲੀਟ ਦੇਖਿਓ, ਸਕਿਪ ਨਾ ਕਰਿਓ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਤੇ ਜੇ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, Facebook ਤੇ ਵੇਖ ਰਹੇ ਤਾਂ ਪੇਜ ਨੂੰ ਲਾਈਕ ਅਤੇ ਫੋਲੋ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਤੇ ਕਿਸੇ ਵੀ ਤਰ੍ਹਾਂ ਦੀਆਂ ਸਬਜ਼ੀਆਂ ਦੀਆਂ ਪਨੀਰੀਆਂ ਚਾਹੀਦੀਆਂ ਤਾਂ ਤੁਸੀਂ ਸਾਡੇ ਫਾਰਮ ਵਾਲੇ ਨੰਬਰ ਤੇ, ਜਿਹੜਾ ਨੰਬਰ ਸਕਰੀਨ ਤੇ ਆ ਰਿਹਾ, ਤੇ ਸੰਪਰਕ ਕਰਕੇ ਆਪਣੀਆਂ ਪਨੀਰੀਆਂ ਦੀ ਬੁਕਿੰਗ ਕਰਵਾ ਸਕਦੇ ਹੋ ਜਾਂ ਪਨੀਰੀਆਂ ਖਰੀਦ ਸਕਦੇ ਹੋ ਜੀ। ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਮਟਰਾਂ ਦੀ ਖੇਤੀ ਬਾਰੇ। ਆਪਾਂ ਇਸ ਵੀਡੀਓ ਦੇ ਵਿੱਚ AP3 ਮਟਰ ਕਵਰ ਕਰਾਂਗੇ, ਜਿਹਨੂੰ ਆਪਾਂ 60 ਮਟਰ ਕਹਿ ਦਿੰਦੇ ਹਾਂ ਜਾਂ P3 ਵੀ ਆਪਣੀ ਕਹਿ ਦਿੰਦੇ ਹਾਂ। ਉਹਨਾਂ ਮਟਰਾਂ ਬਾਰੇ ਗੱਲਬਾਤ ਕਰਾਂਗੇ ਜੀ। ਸ਼ੁਰੂਆਤ ਆਪਾਂ ਕਰ ਰਹੇ ਹਾਂ ਜੀ ਖੇਤ ਦੀ ਤਿਆਰੀ ਤੋਂ, ਕਿਉਂਕਿ ਇਸ ਵਾਲੇ ਆਪਣੀ ਜਿਹੜੇ ਕਾਫੀ ਏਰੀਏ ਦੇ ਵਿੱਚ DAP ਦੀ ਸ਼ਾਰਟੇਜ ਦੇ ਕਾਰਨ ਬਹੁਤ ਸਾਰੇ ਕਿਸਾਨ ਵੀਰਾਂ ਨੂੰ DAP ਨਹੀਂ ਮਿਲੀ, ਉਹਨਾਂ ਨੇ NPK ਵਗੈਰਾ ਦੀ ਵਰਤੋਂ ਕੀਤੀ ਹੈ ਜਾਂ ਹੋਰ ਕਿਸੇ ਬਾਇਓ ਪ੍ਰੋਡਕਟ ਦੀ ਵਰਤੋਂ ਉਹਨਾਂ ਨੂੰ ਕਰਨੀ ਪਈ ਆ, ਬਾਇਓ ਜਿਹੜੇ ਆਉਂਦੇ ਆ DAP ਉਹਨਾਂ ਨੂੰ ਉਹਨਾਂ ਦੀ ਵਰਤੋਂ ਕਰਨੀ ਪਈ ਹੈ। ਤਾਂ ਕਿਸੇ ਤਰ੍ਹਾਂ ਦੀ ਜੇ ਕੋਈ ਦਿੱਕਤ ਆ ਰਹੀ ਹੈ ਤਾਂ ਉਹ ਆਪਣੇ ਕਮੈਂਟਾਂ 'ਚ ਨੀਚੇ ਦੱਸ ਸਕਦਾ ਕਿ ਮੇਰੀ ਮਟਰਾਂ ਦੀ ਖੇਤੀ 'ਚ ਮੈਨੂੰ ਆਹ ਦਿੱਕਤ ਆ ਸਕਦੀ, ਉਹਨੂੰ ਉਸੇ ਹਿਸਾਬ ਨਾਲ ਹੈਂਡਲ ਕਰਨ ਦੀ ਆਪਣੀ ਕੋਸ਼ਿਸ਼ ਕੀਤੀ ਜਾਊਗੀ। ਨਾਰਮਲ ਜੇ ਆਪਾਂ ਗੱਲ ਕਰੀਏ ਤੇ ਖੇਤ ਦੀ ਤਿਆਰੀ ਦੇ ਵੇਲੇ ਮਟਰ ਹੈ ਜਿਹੜਾ, ਇਹ 'ਚ ਥੋੜ੍ਹੀ ਜਿਹੀ ਆਪਾਂ ਪੋਟਾਸ਼ ਜੇ 25 ਕਿਲੋ ਤੱਕ ਵਰਤ ਲਈ ਜਾਏ ਤਾਂ ਬਹੁਤ ਵਧੀਆ ਤੁਹਾਨੂੰ ਰਿਜ਼ਲਟ ਉਹਦੇ ਮਿਲਦੇ ਨੇ। ਖੇਤ ਦੀ ਤਿਆਰੀ ਕਰਨ ਤੋਂ ਪਹਿਲਾਂ DAP ਹੋ ਜੇ ਜਾਂ NPK ਹੋ ਜੇ ਜਾਂ 20 20 13 ਜਾਂ 16 16 ਜਿਹੜੀ ਵੀ ਹੈ ਜਾਂ 0 46 0 ਜਿਹੜੀ ਨਵੀਆਂ ਆਈਆਂ ਗ੍ਰੇਡ, ਉਹਨਾਂ ਨੂੰ ਆਪਣੀ ਸੁਵਿਧਾ ਦੇ ਹਿਸਾਬ ਨਾਲ 1 ਤੋਂ ਲੈ ਕੇ 3 ਬੈਗ ਤੱਕ ਪ੍ਰਤੀ ਏਕੜ ਵਰਤ ਕੇ ਉਹਦੇ ਨਾਲ ਤੁਸੀਂ 50 ਕਿਲੋ ਤੱਕ ਪੋਲੀਸਲਫੇਟ ਪ੍ਰਤੀ ਏਕੜ ਪਾ ਸਕਦੇ ਹੋ। ਖੇਤ ਦੀ ਤਿਆਰੀ ਵੇਲੇ ਸਾਰੇ ਸਮਾਨ ਦਾ ਹੇਠਾਂ ਛੱਟਾ ਦੇ ਕੇ ਉਸ ਤੋਂ ਪਿੱਛੋਂ ਆਪਾਂ ਖੇਲਾਂ ਬਣਾਉਣੀਆਂ ਜੀ। ਖੇਲਾਂ ਬਣਾਉਣ ਵੇਲੇ ਬੀਜ ਦੀ ਮਾਤਰਾ ਜੀ ਜਿਹੜੀ ਆਪਣੇ ਏਰੀਏ ਦੇ ਹਿਸਾਬ ਨਾਲ ਚੂਜ਼ ਕਰੋ। ਸਾਡੇ ਏਰੀਏ ਦੇ ਵਿੱਚ ਇਸ ਵਾਰ 75 ਤੋਂ 85 ਕਿਲੋ ਬੀਜ ਵਰਤਿਆ ਗਿਆ ਜੀ। ਜਿਉਂ-ਜਿਉਂ ਥੋੜ੍ਹਾ ਥੋੜ੍ਹਾ ਲੇਟ ਬਿਜਾਈ ਹੋਈ ਜਾਊਗੀ, ਤਿਉਂ-ਤਿਉਂ ਜਿਹੜਾ ਮਟਰ ਹੈ ਉਹਦੇ ਬੀਜ ਦੀ ਮਾਤਰਾ ਘਟਦੀ ਜਾਊਗੀ। ਇਹ ਸਿਰਫ AP3 60 ਮਟਰਾਂ ਦੀ ਮੈਂ ਗੱਲ ਕਰਦਾ, 89 ਸੀਰੀਜ਼ ਵਾਲਾ ਜਿਹੜਾ ਮਟਰ ਹੈ ਉਹਦੇ ਬੀਜ ਬਹੁਤ ਘੱਟ ਪੈਂਦਾ ਜੀ, ਉਹਦੇ ਬਾਰੇ ਆਪਾਂ ਥੋੜ੍ਹੇ ਦਿਨਾਂ ਬਾਅਦ ਗੱਲ ਕਰਾਂਗੇ। ਸਾਰੇ ਇਸ ਤਾਣੇ ਬਾਣੇ ਤੋਂ ਪਹਿਲਾਂ ਜ਼ਰੂਰੀ ਹੈ ਜੀ, ਬਿਜਾਈ ਤੋਂ ਪਹਿਲਾਂ, ਖਾਦ ਦਾ ਛੱਟਾ ਦੇਣ ਤੋਂ ਪਹਿਲਾਂ ਹੈਗਾ ਜੀ ਸੀਡ ਟਰੀਟਮੈਂਟ। ਬੀਜ ਨੂੰ ਕਦੀ ਵੀ ਤੁਸੀਂ ਬਿਨਾਂ ਸੀਡ ਟਰੀਟਮੈਂਟ ਤੋਂ ਨਹੀਂ ਲਾਉਣਾ। ਬਿਨਾਂ ਸੀਡ ਟਰੀਟਮੈਂਟ ਤੋਂ ਆਪਾਂ ਬੀਜ ਲਾਵਾਂਗੇ ਤਾਂ ਉਹ 'ਚ ਆਪਾਂ ਨੂੰ ਦਿੱਕਤਾਂ ਬਹੁਤ ਜ਼ਿਆਦਾ ਆਉਂਦੀਆਂ ਜੀ। ਸੀਡ ਟਰੀਟਮੈਂਟ ਦੇ ਲਈ ਤੁਸੀਂ ਕੈਮੀਕਲ ਦੇ ਵਿੱਚ ਆਪਣਾ ਜਿਹੜਾ ਕਾਰਬਨਡਾਈਜ਼ਮ ਪਲੱਸ ਮੈਨਕੋਜੋਬ ਆਉਂਦਾ ਜੀ, ਸਪ੍ਰਿੰਟ ਦੇ ਨਾਂ 'ਤੇ ਦਵਾਈ ਆਉਂਦੀ ਹੈ, ਅਤੇ ਉਹਦੀ ਵਰਤੋਂ ਕਰ ਸਕਦੇ ਹੋ। ਔਰਗੈਨਿਕ ਦੇ ਵਿੱਚ ਤੁਸੀਂ ਟਰਾਈਕੋਡਰਮਾ ਅਤੇ ਸੂਡੋਮੋਨਾਸ ਦੀ ਵਰਤੋਂ ਕਰ ਸਕਦੇ ਹੋ 5 ਤੋਂ ਲੈ ਕੇ 10 ਗ੍ਰਾਮ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ। ਅਤੇ ਜਿਹੜੀ ਸਪ੍ਰਿੰਟ ਹੈ ਉਹ ਤੁਸੀਂ 2 ਗ੍ਰਾਮ ਲੈਣੀ ਹੈ ਜੀ ਪ੍ਰਤੀ ਕਿਲੋ ਬੀਜ ਦੇ ਹਿਸਾਬ ਨਾਲ। ਪ੍ਰੋਵੈਕਸ ਆਪਾਂ ਵਰਤ ਸਕਦੇ ਹਾਂ ਜੀ 1 ml 1 litre ਪਾਣੀ 1 ਕਿਲੋ ਬੀਜ ਦੇ ਹਿਸਾਬ ਨਾਲ। ਅਤੇ ਫੰਗੀਸਾਈਡ ਇੱਕ ਅਲੱਗ ਕੈਟਾਗਰੀ ਰਹਿ ਗਈ। ਦੂਜੀ ਕੈਟਾਗਰੀ ਆਪਣੀ ਆ ਜਾਣੀ ਹੈ ਜੀ ਬੈਕਟੀਰੀਅਲ ਕੈਟਾਗਰੀ। ਬੈਕਟੀਰੀਅਲ ਕੈਟਾਗਰੀ 'ਚ ਆਪਾਂ ਇਹਨੂੰ ਰਾਈਜ਼ੋਬੀਅਮ ਲਾਉਣਾ, ਪਹਿਲਾਂ ਫੰਗੀਸਾਈਡ ਲਾ ਦੇਣਾ ਜੀ, ਫੰਗੀਸਾਈਡ ਲਾਤਾ, ਜਦੋਂ ਬੀਜ ਹਲਕਾ ਜਿਹਾ ਡਰਾਈ ਹੋ ਗਿਆ, ਉਸ ਤੋਂ ਬਾਅਦ ਰਾਈਜ਼ੋਬੀਅਮ ਲਾਉਣਾ। ਰਾਈਜ਼ੋਬੀਅਮ ਦੀ ਜਗ੍ਹਾ ਤੇ ਹੋਰ ਵੀ ਕਈ ਕੰਪਨੀਆਂ ਨੇ ਮਾਰਕੀਟ 'ਚ ਪ੍ਰੋਡਕਟ ਦਿੱਤੇ, ਆਪਾਂ ਉਹਨਾਂ ਬਾਰੇ ਗੱਲਬਾਤ ਨਹੀਂ ਕਰਾਂਗੇ। ਰਾਈਜ਼ੋਬੀਅਮ ਸਭ ਤੋਂ ਸਸਤਾ ਪਊਗਾ ਤੇ ਉਹਦੇ ਰਿਜ਼ਲਟ ਸਭ ਤੋਂ ਸ਼ਾਨਦਾਰ ਮਿਲਣਗੇ। ਪਹਿਲਾਂ ਫੰਗੀਸਾਈਡ ਲਾ ਲਓ ਜੀ, 5-7 ਮਿੰਟ ਬੀਜ ਸੁੱਕ ਲੈਣ ਦਿਓ, ਉਸ ਤੋਂ ਬਾਅਦ ਰਾਈਜ਼ੋਬੀਅਮ ਲਾ ਦਿਓ। ਰਾਈਜ਼ੋਬੀਅਮ ਤੋਂ ਬਾਅਦ 5-7 ਮਿੰਟ ਬੀਜ ਸੁੱਕ ਲੈਣ ਦਿਓ ਤਾਂ ਤੁਸੀਂ ਕਰਾਈ ਸ਼ੁਰੂ ਕਰ ਸਕਦੇ ਹੋ। ਜ਼ਰੂਰੀ ਸੂਚਨਾ ਇਹ ਹੈ, ਜ਼ਰੂਰੀ ਬੇਨਤੀ ਇਹ ਆ ਕਿ ਮਟਰ ਦੇ ਬੀਜ ਨੂੰ ਦਵਾਈ ਲਾ ਕੇ 4 ਘੰਟੇ ਤੋਂ ਵੱਧ ਨਹੀਂ ਰੱਖਣਾ। 4 ਘੰਟੇ ਦੇ ਅੰਦਰ ਅੰਦਰ ਜਿਹੜੀ ਆਪਾਂ ਬਿਜਾਈ ਉਹਦੀ ਕੰਪਲੀਟ ਕਰਨੀ ਹੈ। ਇਹ ਆਪਣਾ ਇੱਕ ਨੰਬਰ ਸਟੈਪ ਹੈ ਜਿਹੜਾ ਉਹ ਕੰਪਲੀਟ ਹੋ ਗਿਆ ਜੀ। ਦੂਜੇ ਨੰਬਰ ਸਟੈਪ 'ਤੇ ਆਪਾਂ ਆਉਂਦੇ ਹਾਂ ਕਿ ਬਿਜਾਈ ਤੋਂ ਬਾਅਦ ਆਪਾਂ ਵੱਟ ਕਿਆਰਾ ਕਰਕੇ ਤਿਆਰੀ ਕਰਕੇ, ਜੇ ਤਾਂ ਟਰੀਟਡ ਸੀਡ ਹੈ, ਜਿਹਨੂੰ ਦਵਾਈ ਲੱਗੀ, ਜਿਹਨੂੰ ਪਾਣੀ ਲੱਗਾ, ਤਾਂ ਉਹਨੂੰ ਪਾਣੀ, ਜਿਹੜੇ ਬੀਜ ਨੂੰ ਪਾਣੀ ਲੱਗਾ ਨਾ ਦਵਾਈ ਲੱਗਣ ਵੇਲੇ, ਤਾਂ ਉਹ ਕੋਸ਼ਿਸ਼ ਇਹ ਕਰੋ ਕਿ ਉਹਨੂੰ ਜਿੰਨੀ ਜਲਦੀ ਪਾਣੀ ਦੇ ਸਕੋ ਉਨੀ ਉਹਦੀ ਜਰਮੀਨੇਸ਼ਨ ਕੁਇੱਕ ਆਊਗੀ, ਫਾਸਟ ਆਊਗੀ। ਜੇ ਤਾਂ ਤੁਸੀਂ ਤਿੰਨ ਪਾਣੀਆਂ ਨਾਲ ਤੜਾਈ ਕਰਨੀ ਹੈ, ਤਿੰਨ ਪਾਣੀਆਂ ਨਾਲ ਤੜਾਈ ਕਰਨੀ ਹੈ ਤਾਂ ਪਹਿਲਾ ਪਾਣੀ ਤੁਹਾਨੂੰ ਥੋੜ੍ਹਾ ਜਿਹਾ ਭਰ ਕੇ ਲਾਉਣਾ ਪਊਗਾ। ਅਤੇ ਜੇ ਤੁਸੀਂ ਤੜਾਈ ਕਰਨੀ ਹੈ ਜੀ ਚਾਰ ਪਾਣੀਆਂ ਦੇ ਨਾਲ, ਤਾਂ ਫਿਰ ਤੁਹਾਨੂੰ ਪਹਿਲਾ ਪਾਣੀ ਤੁਸੀਂ ਮੀਡੀਅਮ ਰੇਂਜ ਦਾ ਲਾ ਸਕਦੇ ਹੋ ਅਤੇ ਦੂਜਾ ਪਾਣੀ ਜਿਹੜਾ ਥੋੜ੍ਹਾ ਜਿਹਾ ਅਰਲੀ 'ਚ ਲਾਉਣਾ ਪਊਗਾ। ਹੁਣ ਕਈ ਮਿੱਤਰ ਬੇਲੀ ਕਹਿੰਦੇ ਨੇ ਕਿ ਅਸੀਂ ਦੋ ਹੀ ਪਾਣੀ ਲਾਉਣੇ ਜਾਂ ਤਿੰਨ ਪਾਣੀ ਲਾਉਣੇ ਆ, ਅਤੇ ਕਈ ਜ਼ਮੀਨਾਂ ਸਾਡੇ ਏਰੀਏ 'ਚ ਐਸੀਆਂ ਵੀ ਹੈਗੀਆਂ ਜਿਹਨੂੰ 10-10 ਪਾਣੀ ਵੀ ਲਾਉਣੇ ਪੈਂਦੇ ਆ। ਇਸ ਕਰਕੇ ਪਾਣੀ ਦਾ ਡਿਸੀਜਨ ਹੈ, ਤੁਸੀਂ ਆਪਣੀ ਜ਼ਮੀਨ ਦੇ ਹਿਸਾਬ ਨਾਲ ਅੱਗੇ ਪਿੱਛੇ ਕਰ ਸਕਦੇ ਹੋ, ਉਹਦੀ ਕੋਈ ਪਰਫੈਕਟ ਰਿਕਮੈਂਡੇਸ਼ਨ ਹੈ ਜਿਹੜੀ ਉਹ ਨਹੀਂ ਆਉਂਦੀ। ਅਤੇ ਜੇ ਤੁਹਾਨੂੰ ਲੱਗ ਰਿਹਾ ਹੈ ਕਿ ਸਾਡੇ ਮਟਰ ਜਿਹੜੇ ਪੂਰੇ ਪ੍ਰੋਪਰ ਤਰੀਕੇ ਨਾਲ ਨਹੀਂ ਉੱਗੇ, ਥੋੜ੍ਹੀ ਬਹੁਤੀ ਦਿੱਕਤ ਰਹਿ ਗਈ ਹੈ, ਤਾਂ ਤੁਸੀਂ ਦੂਜਾ ਪਾਣੀ ਜਿਹੜਾ ਥੋੜ੍ਹਾ ਜਿਹਾ ਜਲਦੀ ਲਾ ਸਕਦੇ ਹੋ। ਜਦੋਂ ਮਟਰਾਂ ਦੀ ਜਰਮੀਨੇਸ਼ਨ ਸ਼ੁਰੂ ਹੋਈ ਨੂੰ 4 ਦਿਨ ਹੋ ਜਾਣ, 4 ਦਿਨਾਂ ਦੇ ਵਿੱਚ ਵੈਸੇ ਤਾਂ ਸਾਰਾ ਮਟਰ ਬਾਹਰ ਆ ਜਾਣਾ ਚਾਹੀਦਾ ਹੈ ਜੀ। ਜਦੋਂ ਸਪਰਾਊਟਿੰਗ ਬਾਹਰ ਆਉਣੀ, ਮਤਲਬ ਜਦੋਂ ਇੱਕ ਦੋ ਦਾਣੇ ਚਾਰ ਦਾਣੇ ਬਾਹਰ ਆ ਗਏ, ਉਹ ਤੋਂ 4 ਦਿਨਾਂ ਦੇ ਅੰਦਰ ਅੰਦਰ ਸਾਰਾ ਮਟਰ ਤੁਹਾਡਾ ਬਾਹਰ ਆ ਜਾਣਾ ਚਾਹੀਦਾ। 4 ਦਿਨਾਂ ਦੇ ਵਿੱਚ ਮਟਰ ਆਰਾਮ ਨਾਲ ਬਾਹਰ ਆ ਜਾਂਦਾ। ਜੇ 4 ਦਿਨਾਂ 'ਚ ਮਟਰ ਬਾਹਰ ਨਹੀਂ ਆਉਂਦਾ ਤਾਂ ਤੁਹਾਨੂੰ ਲੱਗਦਾ ਹੈ ਕਿ ਹੇਠਾਂ ਵਾਲੇ ਹੋ ਸਕਦੇ ਮਟਰ, ਜਾਂ ਮੀਂਹ ਪੈ ਗਿਆ ਜਾਂ ਕਿਸੇ ਤਰੀਕੇ ਦੀ ਕੋਈ ਦਿੱਕਤ ਆ ਗਈ, ਤਾਂ ਉਸ ਤੋਂ ਪਿੱਛੋਂ ਤੁਸੀਂ ਪਾਣੀ ਲਾ ਸਕਦੇ ਹੋ। ਅੱਧੀ ਤੋਂ ਪੌਣੀ ਖੇਲ ਪਾਣੀ ਆਪਣੇ ਖੇਤ ਦੇ ਕੰਡੀਸ਼ਨ ਦੇ ਹਿਸਾਬ ਨਾਲ ਪਾਣੀ ਲਾ ਦਿਓ, ਤਾਂ ਕਿ ਦੂਜਾ ਮਟਰ ਹੈ ਜਿਹੜਾ ਸਾਰਾ ਦਾ ਸਾਰਾ ਬਾਹਰ ਆ ਜੇ। ਜਦੋਂ ਤੁਸੀਂ ਜਿਹੜਾ ਪਾਣੀ ਲਾ ਤਾ, ਉਸ ਤੋਂ ਬਾਅਦ ਆਪਾਂ ਨੂੰ ਸਪਰੇਅ ਕਰਨੀ ਪੈ ਸਕਦੀ ਹੈ ਜੀ ਜ਼ਰੂਰਤ ਮੁਤਾਬਕ। ਆਪਾਂ ਦੱਸਣਾ ਤੁਹਾਨੂੰ ਮੇਰਾ ਫਰਜ਼ ਹੈ ਜੀ, ਤੁਸੀਂ ਸਪਰੇਅ ਕਰਨੀ ਹੈ ਨਹੀਂ ਕਰਨੀ ਉਹ ਤੁਹਾਡੀ ਆਪਣੀ ਇੱਛਾ ਹੈ। ਕਿਹੜੇ ਕਿਹੜੇ ਟੈਕਨੀਕਲਾਂ ਦੇ ਚੰਗੇ ਰਿਜ਼ਲਟ ਹੈ, ਮੈਂ ਉਹਨਾਂ ਬਾਰੇ ਗੱਲਬਾਤ ਕਰੂੰਗਾ। ਇਹ ਕਿਸੇ ਤਰ੍ਹਾਂ ਦੀ ਇਸ ਵੀਡੀਓ 'ਚ ਦਿੱਤੇ ਗਏ ਪ੍ਰੋਡਕਟਾਂ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜੀ ਪ੍ਰਮੋਸ਼ਨ ਨਹੀਂ ਹੈ, ਕੋਈ ਰਿਕਮੈਂਡੇਸ਼ਨ ਨਹੀਂ ਹੈ। ਇਹ ਫ੍ਰੀ ਆਫ ਕਾਸਟ ਮੈਂ ਵੀਡੀਓ ਬਣਾ ਰਿਹਾ, ਮੈਂ ਸਿਰਫ ਐਜੂਕੇਸ਼ਨ ਪਰਪਸ ਦੇ ਲਈ ਇਹ ਵੀਡੀਓ ਤੁਹਾਡੇ ਲਈ ਸ਼ੂਟ ਕਰ ਰਿਹਾ। ਅਤੇ ਹੁਣ ਪੈਂਡਾਮੈਥਾਲੀਨ ਦੀ ਆਪਾਂ ਵਰਤੋਂ ਕਰਨੀ ਹੈ ਜੀ। ਜਦੋਂ ਮਟਰਾਂ ਨੂੰ ਪਾਣੀ ਲੱਗ ਗਿਆ, ਪਾਣੀ ਲੱਗਣ ਤੋਂ ਬਾਅਦ ਆਪਾਂ ਪੈਂਡਾਮੈਥਾਲੀਨ ਜਿਹਨੂੰ ਸਟੰਪ ਦਵਾਈ ਕਹਿ ਦਿੰਦੇ ਆ, ਉਹਦੀ ਵਰਤੋਂ ਕਰਨੀ ਆ। ਥੋੜ੍ਹੀ ਜਿਹੀ ਚੰਗੀ ਸਟੰਪ ਦਵਾਈ ਦੀ ਵਰਤੋਂ ਕਰ ਲਈ ਜਾਵੇ ਤਾਂ ਜ਼ਿਆਦਾ ਵਧੀਆ। ਚੰਗੀ ਮੇਰਾ ਕਹਿਣ ਦਾ ਮਤਲਬ ਕਿ ਬ੍ਰਾਂਡ ਦਾ ਪ੍ਰੋਡਕਟ ਲੈ ਲਓ ਤਾਂ 600-700 ਰੁਪਏ ਦੀ ਰੇਂਜ ਪ੍ਰਤੀ ਲੀਟਰ ਤੁਹਾਨੂੰ ਮਿਲੇਗਾ, ਉਹਦੇ ਰਿਜ਼ਲਟ ਤੁਹਾਨੂੰ ਕਾਫੀ ਵਧੀਆ ਵੇਖਣ ਨੂੰ ਮਿਲਣਗੇ। ਅਤੇ ਇਹਦੇ ਵਿੱਚ ਖੇਤਾਂ ਦੀ ਕੰਡੀਸ਼ਨ ਦੇ ਹਿਸਾਬ ਨਾਲ ਜਿੰਨਾ 'ਚ ਬਹੁਤ ਜ਼ਿਆਦਾ ਨਦੀਨ ਹੁੰਦਾ, ਉਹ 'ਚ ਮੈਟਰੀ 50 ਗ੍ਰਾਮ ਤੱਕ ਪ੍ਰਤੀ ਏਕੜ ਜਿਹੜੀ ਉਹ ਵਰਤੀ ਜਾ ਸਕਦੀ ਹੈ। ਇਸ ਤੋਂ ਜ਼ਿਆਦਾ ਉਹਦੀ ਵਰਤੋਂ ਨਹੀਂ ਕਰਨੀ, ਬੀਜ ਨੂੰ ਨੁਕਸਾਨ ਜਿਹੜਾ ਉਹ ਪਹੁੰਚ ਸਕਦਾ, ਜਰਮੀਨੇਸ਼ਨ ਇਫੈਕਟ ਹੋ ਸਕਦੀ ਹੈ। ਪਰ ਜਿੰਨਾ ਖੇਤਾਂ 'ਚ ਨਦੀਨ ਕੰਟਰੋਲ ਨਹੀਂ ਹੁੰਦਾ, ਉਹਨਾਂ ਖੇਤਾਂ 'ਚ 50 ਗ੍ਰਾਮ ਤੱਕ ਵਰਤੀ ਜਾ ਸਕਦੀ ਆ। ਅਤੇ ਇਸ ਦੇ ਸੰਬੰਧ 'ਚ ਆਪਣੇ ਲੋਕਲ ਡੀਲਰ ਜਾਂ ਦੁਕਾਨਦਾਰ ਦੀ ਸਲਾਹ ਇੱਕ ਵਾਰ ਜ਼ਰੂਰ ਲਓ। ਹੁਣ ਗੱਲ ਆ ਗਈ ਜੀ ਪਹਿਲੀ ਸਪਰੇਅ ਦੀ ਤੇ ਪਹਿਲੀ ਖਾਦ ਦੀ, ਹੈ ਨਾ। ਉਹ ਤੋਂ ਪਹਿਲਾਂ ਆਪਾਂ ਸਪਰੇਅ ਕਵਰ ਕਰਦੇ ਹਾਂ ਜੀ। ਸਪਰੇਅ ਦੇ ਵਿੱਚ ਆਪਾਂ ਜੇ ਸਾਨੂੰ ਜ਼ਰੂਰਤ ਦੇ ਮੁਤਾਬਕ ਹੈ ਨਾ, ਆਪਣੇ ਖੇਤ ਦੀ ਜ਼ਰੂਰਤ ਵੇਖਣੀ ਹੈ, ਮਟਰਾਂ ਦੀ ਗਰੋਥ ਦੇਖਣੀ ਹੈ, ਹਾਲਾਤ ਦੇਖਣੇ ਆ ਕਿ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਲੱਗਦੀ ਹੈ, ਉਹਦੇ ਅਨੁਸਾਰ ਤੁਸੀਂ ਇੱਕ ਫੰਗੀਸਾਈਡ ਲੈ ਸਕਦੇ ਹੋ। ਪਹਿਲੀ ਸਪਰੇਅ 'ਚ ਫੰਗੀਸਾਈਡ ਪਾਉਣਾ, ਹਰ ਇੱਕ ਸਪਰੇਅ ਦੇ ਵਿੱਚ ਆਪਾਂ ਨੂੰ ਫੰਗੀਸਾਈਡ ਪਾਉਣ ਦੀ ਜ਼ਰੂਰਤ ਹੈ ਜਿਹੜੀ ਉਹ ਨਹੀਂ ਹੈਗੀ। ਫੰਗੀਸਾਈਡ 'ਚ ਤੁਸੀਂ ਨਾਰਮਲ ਕਾਰਬਨਡਾਜ਼ਿਮ ਪਲੱਸ ਮੈਨਕੋਜੇਬ ਵਾਲਾ ਟੈਕਨੀਕਲ ਲੈ ਸਕਦੇ, ਜਿਹਨੂੰ ਆਪਾਂ 1263 ਵੀ ਕਹਿ ਦਿੰਦੇ ਹਾਂ, ਉਹੀ ਟੈਕਨੀਕਲ ਲਓ। ਬਹੁਤਾ ਮਹਿੰਗਾ ਟੈਕਨੀਕਲ ਪਾਉਣ ਦੀ ਤੁਹਾਨੂੰ ਜ਼ਰੂਰਤ ਉਹ ਨਹੀਂ ਹੈਗੀ। ਉਸ ਦੇ ਨਾਲ ਤੁਸੀਂ ਜਾਂ ਤਾਂ ICL ਵਾਲਾ ਸਟਾਰਟਰ ਲੈ ਲਓ ਜੀ, ਜਾਂ 19-19 ਲੈ ਲਓ ਕਿਸੇ ਚੰਗੀ ਕੰਪਨੀ ਦੀ, ਦੋਵਾਂ ਚੋਂ ਕੋਈ ਇੱਕ ਪ੍ਰੋਡਕਟ ਲੈਣਾ, ਜਾਂ ਸਟਾਰਟਰ ਜਾਂ 19-19, ਦੋਵਾਂ ਚੋਂ ਕੋਈ ਇੱਕ। ਮੈਂ ਫੇਰ ਰਿਪੀਟ ਕਰ ਰਿਹਾ ਨਾ। ਡੋਜ਼ ਰੱਖਣੀ ਹੈ ਜੀ 10 ਗ੍ਰਾਮ ਲੀਟਰ ਪਾਣੀ ਦੀ, 100 ਲੀਟਰ ਪਾਣੀ 'ਚ 1 ਕਿਲੋ ਲੈਣਾ, ਜਾਂ ਸਟਾਰਟਰ ਜਾਂ 19-19, 100 ਲੀਟਰ ਪਾਣੀ 'ਚ 1 ਕਿਲੋ, ਫਿਰ ਰਿਪੀਟ ਮੈਂ ਕਰੀ ਜਾਂਦਾ। ਤੇ ਨਾਲ ਉਹਦੇ ਤੁਸੀਂ ਐਡ ਕਰਨਾ ਜੀ ਜਿਬਰੈਲਿਕ ਐਸਿਡ। ਜਿਬਰੈਲਿਕ ਐਸਿਡ ਵੀ ਕਿਸੇ ਚੰਗੀ ਕੰਪਨੀ ਦਾ, ਤੁਹਾਨੂੰ ਆਮ ਜਿਹੜੀ ਮਰਜ਼ੀ ਦੁਕਾਨ ਤੋਂ ਮਿਲ ਜੂਗਾ। ਉਹ ਲੈਣਾ ਜੀ 2 ml ਪਰ ਲੀਟਰ ਪਾਣੀ ਦੇ ਹਿਸਾਬ ਨਾਲ, 2 ml 1 litre ਪਾਣੀ ਦੇ ਹਿਸਾਬ ਨਾਲ। ਇਹ ਦੋ ਦਵਾਈਆਂ ਹੋ ਗਈਆਂ। ਤੀਜੀ ਆਪਣੀ ਲੈਣੀ ਹੈ ਜੀ ਕਾਰਬਨਡਾਜ਼ਿਮ ਪਲੱਸ ਮੈਨਕੋਜੇਬ 1263 ਵੀ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਾਫ਼ ਦਵਾਈ ਕਹਿ ਦਿੰਦੇ ਹਾਂ, ਉਹ ਤੁਸੀਂ ਲੈਣੀ ਜੀ 2 ਗ੍ਰਾਮ 1 ਲੀਟਰ ਪਾਣੀ ਦੇ ਹਿਸਾਬ ਨਾਲ। ਇਹਨਾਂ ਤਿੰਨਾਂ ਦੇ ਅਲੱਗ-ਅਲੱਗ ਘੋਲ ਕਰਨੇ ਆ ਜੀ। ਅਲੱਗ-ਅਲੱਗ ਘੋਲ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਕੇ ਜਦੋਂ ਟੈਂਕੀ 'ਚ ਤੁਸੀਂ ਇਕੱਠੀਆਂ ਉਹਨੂੰ ਵਰਤ ਸਕਦੇ ਹੋ, ਪਾ ਸਕਦੇ ਹੋ। ਕੋਸ਼ਿਸ਼ ਇਹ ਕਰੋ ਕਿ ਪਹਿਲੀ ਜਿਹੜੀ ਸਪਰੇਅ ਆ ਉਹ ਜਾਂ ਤਾਂ ਛੋਟੇ ਪੰਪ ਨਾਲ ਕੀਤੀ ਜਾਵੇ, ਜੇ ਛੋਟੇ ਪੰਪ ਨਾਲ ਨਹੀਂ ਕੀਤੀ ਜਾ ਸਕਦੀ ਤਾਂ ਘੱਟ ਤੋਂ ਘੱਟ 150 ਤੋਂ 175 ਲੀਟਰ ਪਾਣੀ ਵਰਤਿਆ ਜਾਵੇ। ਜੇ ਤੁਸੀਂ ਸਟਾਰਟਰ ਦੀ ਵਰਤੋਂ ਨਹੀਂ ਕਰ ਰਹੇ ਤਾਂ ਫਿਰ ਜੇ 19-19 ਕਰ ਰਹੇ ਹੋ ਤੇ ਉਹਦੇ ਵਿੱਚ ਤੁਸੀਂ ਹਲਕੀ ਮਾਤਰਾ ਵਿੱਚ ਸਟਿੱਕਰ ਜਾਂ ਸਪਰੈਡਰ ਦੀ ਵਰਤੋਂ ਜ਼ਰੂਰ ਨਾਲ ਕਰੋ, ਉਹਦੇ ਨਾਲ ਤੁਹਾਨੂੰ ਰਿਜ਼ਲਟ ਚੰਗੇ ਮਿਲਣਗੇ। ਲੋੜ ਮੁਤਾਬਕ ਇਹਦੇ ਵਿੱਚ ਸੁੰਡੀ ਦੀ, ਮੱਛਰ ਜਾਂ ਤੇਲੇ ਦੀ ਸਪਰੇਅ ਐਡ ਕੀਤੀ ਜਾ ਸਕਦੀ ਆ। ਜੇ ਜ਼ਰੂਰਤ ਨਹੀਂ ਹੈ ਤਾਂ ਆਪਾਂ ਨੂੰ ਬਿਲਕੁਲ ਇਹ 'ਚ ਜ਼ਰੂਰਤ, ਸਪਰੇਅ ਵਿੱਚ ਜ਼ਰੂਰਤ ਨਹੀਂ ਹੈਗੀ ਵਰਤਣ ਦੀ, ਜੇ ਤੁਹਾਡੇ ਖੇਤਾਂ ਵਿੱਚ ਤੁਹਾਨੂੰ ਕਿਸੇ ਤਰ੍ਹਾਂ ਦਾ ਇਫੈਕਟ ਨਹੀਂ ਲੱਗਦਾ। ਤੇ ਜੇ ਤੁਹਾਡੇ ਮਟਰਾਂ ਦੀ ਗਰੋਥ ਵਗੈਰਾ ਪੂਰੀ ਹੈ, ਤੁਹਾਡੇ ਕੋਈ ਦਿੱਕਤ ਨਹੀਂ ਆਉਂਦੀ, ਤਾਂ ਤੁਸੀਂ ਇਹ ਜਿਹੜੀ ਸਪਰੇਅ ਮੈਂ ਦੱਸੀ ਇਹਨੂੰ ਵੀ ਸਕਿੱਪ ਕਰ ਸਕਦੇ ਹੋ, ਪਰ ਇਹਦੇ ਜੇ ਤੁਸੀਂ ਇਹਨੂੰ ਕਰ ਦੋ ਤਾਂ ਇਹਦੇ ਰਿਜ਼ਲਟ ਤੁਹਾਨੂੰ ਜ਼ਿਆਦਾ ਵਧੀਆ ਮਿਲਣਗੇ। ਹੁਣ ਗੱਲ ਆ ਗਈ ਜੀ ਖਾਦ ਦੇ ਬਾਰੇ। ਪਹਿਲੀ ਖਾਦ ਆਪਾਂ ਯੂਰੀਆ ਦੀ 35 ਤੋਂ 50 ਕਿਲੋ ਤੱਕ ਪ੍ਰਤੀ ਏਕੜ ਆਪਾਂ ਇਹਦੇ 'ਚ ਛੱਟਾ ਦੇ ਕੇ ਤੇ ਛੱਟਾ ਦੇ ਸਕਦੇ ਹਾਂ। ਪਾਣੀ ਤੋਂ ਪਹਿਲਾਂ ਵੀ ਲੋਕ ਛੱਟਾ ਦੇ ਦਿੰਦੇ ਆ ਅਤੇ ਪਾਣੀ ਤੋਂ ਗਿੱਲੇ ਵੱਤਰ ਦੇ 'ਚ ਪਾਣੀ ਤੋਂ ਬਾਅਦ 'ਚ ਵੀ ਛੱਟਾ ਦੇ ਦਿੰਦੇ ਆ। ਆਪਣੀ ਸੁਵਿਧਾ ਦੇ ਹਿਸਾਬ ਨਾਲ ਤੁਸੀਂ ਇਹਨੂੰ ਛੱਟਾ ਦੇ ਸਕਦੇ ਹੋ। ਅਤੇ ਜੇ ਤੁਹਾਨੂੰ ਲੱਗ ਰਿਹਾ ਹੈ ਕਿ ਅਸੀਂ ਸਪਰੇਆਂ ਵੀ ਕਰ ਲਈਆਂ, ਅਸੀਂ ਸਾਰਾ ਕੁਝ ਕਰ ਲਿਆ, ਕਿ ਸਾਡੇ ਮਟਰਾਂ ਦੀ ਗਰੋਥ ਜਿਹੜੀ ਪੂਰੀ ਪਰਫੈਕਟ ਨਹੀਂ ਹੋ ਰਹੀ, ਤਾਂ ਤੁਸੀਂ ਜਦੋਂ ਯੂਰੀਆ ਪਾਉਣੀ ਆ, ਯੂਰੀਆ ਦੇ ਨਾਲ ਤੁਸੀਂ 4-5 ਮੈਂ ਪ੍ਰੋਡਕਟ ਦੱਸ ਰਿਹਾ, 4-5 ਪ੍ਰੋਡਕਟਾਂ ਤੋਂ ਜਿਹੜਾ ਮਰਜ਼ੀ ਲੈ ਲਓ, ਕੋਈ ਇੱਕ ਲੈਣਾ, ਸਾਰੇ ਨਹੀਂ ਆਪਾਂ ਵਰਤਣੇ, ਜਿਹੜਾ ਮਰਜ਼ੀ ਲੈ ਲਿਓ। ਜਾਂ ਤਾਂ ਅੱਧਾ ਲੀਟਰ ਹਿਊਮਿਕ ਐਸਿਡ ਇੱਕ ਬੋਰੀ ਯੂਰੀਆ ਦੇ ਵਿੱਚ ਰਲਾ ਕੇ ਤੁਸੀਂ ਛੱਟਾ ਦੇ ਸਕਦੇ ਹੋ। ਮਾਈਕੋਰਾਈਜ਼ਾ HD ਲੈ ਸਕਦੇ ਹੋ। HD ਜਿਹੜਾ 100 ਗ੍ਰਾਮ ਕਿੱਲੇ ਦਾ ਪੈਂਦਾ, ਉਹ 100 ਗ੍ਰਾਮ ਮਾਈਕੋਰਾਈਜ਼ਾ ਪਾ ਕੇ ਤੁਸੀਂ ਇੱਕ ਕਿੱਲੇ 'ਚ ਇੱਕ ਬੋਰੀ ਯੂਰੀਆ ਦੇ ਨਾਲ ਛੱਟਾ ਦੇ ਸਕਦੇ ਹੋ। ਪਾਣੀ ਤੋਂ ਪਹਿਲਾਂ ਵੀ ਦੇ ਸਕਦੇ ਹੋ। ਕੋਸ਼ਿਸ਼ ਕਰੋ ਕਿ ਪਾਣੀ ਤੋਂ ਪਹਿਲਾਂ ਦਿਓ ਤਾਂ ਜ਼ਿਆਦਾ ਵਧੀਆ ਹੈ ਨਾ, ਪਰ ਪਾਣੀ ਹਲਕੀ ਮਾਤਰਾ ਕੇ ਦੇਣਾ, ਜਿਹਦੇ ਨਾਲ ਲੀਚ ਡਾਊਨ ਜ਼ਮੀਨ ਦੇ ਵਿੱਚ ਨਾ ਹੋਵੇ, ਬੂਟੇ ਨੂੰ ਬੰਨੇ ਵੱਲ ਨੂੰ ਖੁਰਾਕ ਲੱਗੇ। IPL ਦਾ ਇੱਕ ਫੋਸਟਰ ਨਾਂ 'ਤੇ ਪ੍ਰੋਡਕਟ ਹੁੰਦਾ ਜਿਹੜਾ ਫਾਸਫੋਰਸ ਨੂੰ ਰਿਲੀਜ਼ ਕਰਦਾ, ਉਹਦਾ ਛੱਟਾ ਦੇ ਸਕਦੇ ਹੋ। NPK bacteria ਜਿਹੜਾ ਆਉਂਦਾ ਉਹਦਾ ਛੱਟਾ ਦੇ ਸਕਦੇ ਹੋ।
ਜਿਹੜੇ ਆਪਣੇ ਕੋਲ ਬਾਇਓ ਪ੍ਰੋਡਕਟ ਆਉਂਦੇ, ਜਿਹਨਾਂ 'ਚ ਸੀਵੀਡ ਐਕਸਟ੍ਰੈਕਟ ਆਉਂਦਾ, ਉਹਨਾਂ 'ਚ ਬਾਇਓਜੈਮ ਕੰਪਨੀ ਦੇ ਆਉਂਦੇ ਆ, ਸੁਮੀਟੋਮੋ ਦੇ ਆਉਂਦੇ ਆ, ਇਹ ਬਾਇਓਸਟੈਟ ਦੇ ਆਉਂਦੇ ਆ, ਨੈਨੋਜੈਮ ਦੇ ਆਉਂਦੇ ਆ ਅਤੇ ਗਰੋ ਇੰਡੀਗੋ ਦੇ ਆਉਂਦੇ ਆ, ਕਈਆਂ ਕੰਪਨੀਆਂ ਦੇ ਬਾਇਓ ਪ੍ਰੋਡਕਟ ਆਉਂਦੇ ਆ। ਉਹਨਾਂ 'ਚੋਂ ਤੁਸੀਂ ਕੋਈ ਇੱਕ ਪ੍ਰੋਡਕਟ ਪ੍ਰਤੀ ਏਕੜ ਦੀ ਡੋਜ਼ ਹਿਸਾਬ ਨਾਲ ਯੂਰੀਆ 'ਚ ਮਿਕਸ ਕਰਕੇ ਵਰਤ ਸਕਦੇ ਹੋ ਜੇ ਤੁਹਾਡੇ ਖੇਤਾਂ 'ਚ ਜ਼ਰੂਰਤ ਹੈਗੀ ਹੈ। ਜੇ ਨਹੀਂ ਜ਼ਰੂਰਤ ਹੈਗੀ, ਫਿਰ ਤੁਹਾਨੂੰ ਵਰਤਣ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਹੋ ਗਈ ਜੀ ਆਪਣੀ ਪਹਿਲੀ ਖਾਦ ਬਾਰੇ ਗੱਲ। ਹੁਣ ਦੂਜੀ ਸਪਰੇਅ ਜਾਂ ਦੂਜੀ ਖਾਦ ਬਾਰੇ ਆਪਾਂ ਗੱਲ ਕਰਦੇ ਹਾਂ। ਦੂਜੀ ਸਪਰੇਅ ਆਪਾਂ ਉਸ ਟਾਈਮ 'ਤੇ ਕਰਨੀ ਹੈ ਜਦੋਂ ਆਪਣਾ ਮਟਰ ਹੈ ਜਿਹੜਾ ਉਹ ਉਹਦੀ ਫਲਾਵਰਿੰਗ ਸਟੇਜ ਸ਼ੁਰੂ ਹੋ ਗਈ। ਫਲਾਵਰਿੰਗ ਸਟੇਜ ਦੇ ਵਿੱਚ 5% ਫੁੱਲ ਆਉਣੇ ਸ਼ੁਰੂ ਹੋਣ 'ਤੇ ਤੁਸੀਂ ਕੰਬੀਨੇਸ਼ਨ ਰਲਾ ਕੇ ਸਪਰੇਆਂ ਕਰ ਸਕਦੇ ਹੋ, ਜਿਨ੍ਹਾਂ 'ਚ 0 52 34 ਜਾਂ 0 49 32 ਆਪਣੀ ਆਉਂਦੀ ਹੈ। ਉਹਦਾ ਕੰਬੀਨੇਸ਼ਨ ਨਾਲ ਲਾ ਕੇ ਨਾਲ ਤੁਸੀਂ ਉਹ 'ਚ IPL ਦੀ 5G ਦਵਾਈ ਵਰਤ ਸਕਦੇ ਹੋ। ਇਹਨਾਂ ਦੋਵਾਂ ਦੇ ਰਿਜ਼ਲਟ ਤੁਹਾਨੂੰ ਚੰਗੇ ਮਿਲਣਗੇ। 5 ਗ੍ਰਾਮ ਦੇ ਹਿਸਾਬ ਨਾਲ ਤੁਸੀਂ ਜਿਹੜੀ ਆਪਣੀ ਹੈਗੀ ਆ 49 32 ਜਾਂ 52 34 ਲੈਣੀ, 5 ਗ੍ਰਾਮ ਪਰ ਲੀਟਰ ਪਾਣੀ ਦੇ ਹਿਸਾਬ ਨਾਲ, ਅਤੇ 3 ਤੋਂ 5 ml ਪਰ ਲੀਟਰ ਪਾਣੀ ਦੇ ਹਿਸਾਬ ਨਾਲ IPL ਦੀ 5G ਦਵਾਈ ਆਪਾਂ ਵਰਤਣੀ ਹੈ ਫਲਾਵਰਿੰਗ ਸਟੇਜ ਨੂੰ ਇੰਕਰੀਜ਼ ਕਰਨ ਲਈ। ਇਸ ਜਗ੍ਹਾ 'ਤੇ ਆਪਣੇ ਕੋਲ ਇਹਦਾ ਅਲਟਰਨੇਟਿਵ ਵੀ ਆਪਾਂ ਵਰਤ ਸਕਦੇ ਹਾਂ। ਉਹਨਾਂ 'ਚ ਗੋਦਰੇਜ ਦੀ ਡਬਲ ਆਉਂਦੀ ਹੈ ਜੀ ਇੱਕ, ਉਹ ਵੀ ਆਪਾਂ ਫਲਾਵਰਿੰਗ ਇੰਕਰੀਜ਼ ਕਰਨ ਵਿੱਚ ਵਰਤ ਸਕਦੇ ਹਾਂ। ਓਵਰਡੋਜ਼ ਕਿਸੇ ਪ੍ਰੋਡਕਟ ਦੀ ਨਾ ਕੀਤੀ ਜਾਵੇ, ਓਵਰਡੋਜ਼ ਦੇ ਨਾਲ ਸਾਡੀਆਂ ਵੇਲਾਂ ਲੰਮੀਆਂ ਹੋ ਕੇ ਫਲ ਸਾਡਾ ਥੋੜ੍ਹੇ ਬਹੁਤੇ ਦਿਨ ਲੇਟ ਹੋ ਸਕਦਾ। ਨੈਨੋਜੈਮ ਕੰਪਨੀ ਦੀ ਡਿਲਾਈਟ ਦਵਾਈ ਆਉਂਦੀ ਹੈ ਜੀ, ਉਹ ਵੀ ਆਪਾਂ ਇੱਥੇ ਵਰਤ ਸਕਦੇ ਹਾਂ। ਇੱਕ ਸ਼ਾਇਦ ਬਾਇਓਸਟੈਟ ਦੀ ਰਾਇਜੋਸ ਆਉਂਦੀ ਆ, ਉਹ ਵੀ ਵਰਤ ਸਕਦੇ ਹਾਂ। ਬਹੁਤ ਸਾਰੇ ਬਾਇਓ ਪ੍ਰੋਡਕਟ ਹੈਗੇ ਜਿਹੜਾ ਆਪਾਂ ਇਸ ਕੈਟਾਗਰੀ 'ਚ ਵਰਤ ਸਕਦੇ ਹਾਂ। ਜਿਹੜੇ ਮੈਂ ਤੁਹਾਨੂੰ ਤਿੰਨ ਚਾਰ ਦੱਸੇ, ਇਹਨਾਂ ਤੋਂ ਬਿਨਾਂ ਵੀ ਤੁਸੀਂ ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਵਰਤ ਸਕਦੇ ਹੋ। ਅਤੇ ਵੈਸੇ ਇਹਨਾਂ ਦੇ ਰਿਜ਼ਲਟ ਵੀ ਆਪਾਂ ਨੂੰ ਚੰਗੇ ਮਿਲਦੇ ਆ ਅਤੇ ਇਹਨਾਂ 'ਚੋਂ ਕੋਈ ਵੀ ਇੱਕ ਪ੍ਰੋਡਕਟ ਦੀ ਵਰਤੋਂ ਕਰ ਸਕਦੇ। ਇਹ ਆਪਣੀ ਦੂਜੀ ਸਪਰੇਅ ਹੋ ਗਈ। ਦੂਜੀ ਸਪਰੇਅ 'ਚ ਵੀ ਲੋੜ ਦੇ ਮੁਤਾਬਕ ਤੁਸੀਂ ਸੁੰਡੀ ਵਾਲੀ ਸਪਰੇਅ ਨਾਲ ਐਡ ਕਰ ਸਕਦੇ ਹੋ, ਜੇ ਜ਼ਰੂਰਤ ਹੈਗੀ ਕਰੋ, ਨਹੀਂ ਤਾਂ ਨਹੀਂ ਕਰੋ ਜੀ। ਤੀਜੀ ਸਪਰੇਅ ਜਾਂ ਆਖਰੀ ਸਪਰੇਅ ਲੋੜ ਮੁਤਾਬਕ ਕਰਨੀ ਹੈ ਜੀ। ਉਸ ਟਾਈਮ 'ਤੇ ਜਦੋਂ ਫਲੀ ਦੇ ਵਿੱਚ ਦਾਣਾ ਪੈਣਾ ਸ਼ੁਰੂ ਹੋ ਜੇ, ਉਸ ਟਾਈਮ 'ਤੇ ਆਪਾਂ ਤੀਜੀ ਸਪਰੇਅ ਇਹਨੂੰ ਕਰਨੀ ਹੈ। ਅਤੇ ਉਸ ਤੋਂ ਪਹਿਲਾਂ ਦੂਜੀ ਖਾਦ ਜਿਹੜੀ ਮੈਂ ਦੱਸਣੀ ਭੁੱਲ ਗਿਆ, ਦੂਸਰੀ ਖਾਦ ਜਿਹੜੀ ਆਪਾਂ ਲੋੜ ਮੁਤਾਬਕ ਪਾ ਸਕਦੇ ਹਾਂ, ਜਾਂ ਤਾਂ ਦੂਜੇ ਪਾਣੀ ਤੋਂ ਪਹਿਲਾਂ ਜਾਂ ਦੂਜੇ ਪਾਣੀ ਤੋਂ ਬਾਅਦ ਵਿੱਚ। ਹੁਣ ਚੱਕਰ ਕੀ ਬਣਨਾ ਹੈ ਕਿ ਜੇ ਤਾਂ ਤੁਹਾਨੂੰ ਲੱਗਦਾ ਕਿ ਗਰੋਥ ਤੁਹਾਡੀ ਪੂਰੀ ਪਰਫੈਕਟ ਹੋ ਗਈ, ਫੇਰ ਤਾਂ ਵੈਲ ਐਂਡ ਗੁੱਡ ਹੈ, ਨਹੀਂ ਤਾਂ ਤੁਸੀਂ ਦੂਜੀ ਖਾਦ ਹੈ ਜਿਹੜੀ ਜਦੋਂ ਆਪਾਂ ਤੀਜਾ ਪਾਣੀ ਲਾਉਣਾ ਉਹ ਤੋਂ ਪਹਿਲਾਂ ਪਾ ਸਕਦੇ ਹਾਂ। ਥੋੜ੍ਹਾ ਚਿਰ ਉਹ ਤੋਂ ਪਹਿਲਾਂ ਆਪਾਂ ਤੀਜੇ ਪਾਣੀ ਤੋਂ ਪਹਿਲਾਂ ਖਾਦ ਪਾ ਸਕਦੇ, ਉਹਦੇ ਨਾਲ ਗਰੋਥ ਬੂਟਿਆਂ ਦੀ ਵੱਧ ਜੂਗੀ ਅਤੇ ਪਾਣੀ ਦੇ ਨਾਲ ਵੀ ਬੂਟਿਆਂ ਦੀ ਗਰੋਥ ਵੱਧ ਜਾਂਦੀ ਆ ਅਤੇ ਉਹਦੇ ਦੋ ਆਪਾਂ ਨੂੰ ਫਾਇਦੇ ਮਿਲ ਜਾਣਗੇ। ਉਹਦੇ ਵਿੱਚ ਵੀ ਤੁਹਾਨੂੰ ਜੇ ਜ਼ਰੂਰਤ ਮੁਤਾਬਕ ਆਪਾਂ ਕੋਈ ਬਾਇਓ ਪ੍ਰੋਡਕਟ ਜਿਹੜੇ ਪਹਿਲਾਂ ਦੱਸੇ, ਉਹਨਾਂ 'ਚੋਂ ਕੋਈ ਵੀ ਇੱਕ ਕੈਟਾਗਰੀ ਐਡ ਕਰ ਸਕਦੇ ਹਾਂ ਜੇ ਤੁਹਾਨੂੰ ਜ਼ਰੂਰਤ ਲੱਗਦੀ ਹੈ। ਵੈਸੇ ਜੇ ਨਹੀਂ ਜ਼ਰੂਰਤ ਤਾਂ ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਹੁਣ ਤੀਜੀ ਅਤੇ ਆਖਰੀ ਸਪਰੇਅ ਬਾਰੇ ਜੇ ਆਪਾਂ ਗੱਲਬਾਤ ਕਰੀਏ ਤੇ ਉਹਦੇ ਵਿੱਚ ਆਪਣੇ ਕੋਲ ਬਹੁਤ ਸਾਰੇ ਪ੍ਰੋਡਕਟ ਮਾਰਕੀਟ ਦੇ ਵਿੱਚ ਅਵੇਲੇਬਲ ਹੈ, ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ। ਸੁੰਡੀ ਵਾਲੀ ਦਵਾਈ ਨਾਲ ਵਰਤਣੀ ਪੈ ਸਕਦੀ ਹੈ ਜੇ ਜ਼ਰੂਰਤ ਪਵੇ ਤੇ। ਉਹਨਾਂ 'ਚ ਆਪਾਂ ਹਾਈ ਪੋਟਾਸੀਅਮ ਬੇਸ ਜਿਹੜਾ ਪ੍ਰੋਡਕਟ ਹੈ ਉਹਦੀ ਵਰਤੋਂ ਕਰਨੀ ਹੈ। ਕੋਸ਼ਿਸ਼ ਇਹ ਕਰਨੀ ਕਿ ਜਦੋਂ ਸਾਰੇ ਫੁੱਲ ਲਗਭਗ ਝੜ ਜਾਣ ਉਸ ਟਾਈਮ 'ਤੇ ਇਹਨਾਂ ਦੀ ਵਰਤੋਂ ਕਰੀਏ ਤਾਂ ਜ਼ਿਆਦਾ ਵਧੀਆ ਰਿਜ਼ਲਟ ਮਿਲਣਗੇ ਆਪਾਂ ਨੂੰ। ਉਸ ਟਾਈਮ 'ਤੇ ਤੁਸੀਂ ICL ਦਾ ਜਿਹੜਾ 12 5 27 ਪ੍ਰੋਡਕਟ ਆਉਂਦਾ ਉਸ ਦੀ ਵਰਤੋਂ ਕਰ ਸਕਦੇ ਹੋ। FMC ਦਾ ਲੀਜੈਂਡ ਦੇ ਨਾਂ 'ਤੇ ਪ੍ਰੋਡਕਟ ਆਉਂਦਾ ਉਸ ਦੀ ਵਰਤੋਂ ਕਰ ਸਕਦੇ ਹੋ। 0050 ਆਉਂਦਾ ਜੀ, ਉਸ ਦੀ ਵਰਤੋਂ ਕਰ ਸਕਦੇ ਹੋ। 13045 ਆਉਂਦਾ ਜੀ, ਉਸ ਦੀ ਵਰਤੋਂ ਕਰ ਸਕਦੇ ਹੋ। ਜਾਂ ਇੱਕ 8047 ਆਉਂਦਾ ਜੀ, ਉਹ ਉਸ ਦੀ ਵਰਤੋਂ ਵੀ ਤੁਸੀਂ ਕਰ ਸਕਦੇ ਹੋ।
ਤੇ ਇਹਨਾਂ ਸਾਰੇ ਪ੍ਰੋਡਕਟਾਂ ਦੀ ਡੋਜ਼ ਲਗਭਗ ਜਿਹੜੇ NPK ਹੈ ਜੀ, 5 ਤੋਂ 10 ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਨਾਲ ਰੱਖਣੀ ਆ। ਲੀਜੈਂਡ ਦਾ ਪੈਕਟ ਜਿਹੜਾ ਪੂਰਾ ਉਹ 1 ਏਕੜ ਦਾ ਪੈਕਟ ਆਉਂਦਾ, ਉਹ ਤੁਸੀਂ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਨਹੀਂ, ਸਿਰਫ ਐਜੂਕੇਸ਼ਨ ਪਰਪਸ ਲਈ ਆਪਾਂ ਇਹ ਵੀਡੀਓ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਲੀਜੈਂਡ ਪ੍ਰੋਡਕਟ ਹੈ ਜਿਹੜਾ, ਜਦੋਂ ਤੁਸੀਂ ਉਹਦੀ ਵਰਤੋਂ ਕਰਦੇ ਹੋ ਤਾਂ ਤੁਹਾਡੀਆਂ ਫਲੀਆਂ ਦੇ ਵਿੱਚ ਦਾਣਾ ਬਹੁਤ ਜਲਦੀ ਭਰਨਾ ਸ਼ੁਰੂ ਹੋ ਜਾਂਦਾ। ਤੇ ਇਹ ਸਾਰੇ ਦੇ ਸਾਰੇ ਇਫੈਕਟ ਹੈ। ਕੋਈ ਵੀ ਜਦੋਂ ਤੁਸੀਂ ਪੋਟਾਸੀਅਮ ਬੇਸ ਪ੍ਰੋਡਕਟ ਵਰਤਦੇ ਹੋ ਲਾਸਟ ਦੇ ਉੱਤੇ ਜਾ ਕੇ, ਤਾਂ ਉਹ ਤੁਹਾਡਾ ਹਰ ਇੱਕ ਚੀਜ਼ ਦੇ ਉੱਤੇ ਕੰਟਰੋਲ ਕਰੂਗਾ ਜੀ। ਹੁਣ ਨੰਬਰ 2 ਤੇ ਜਿਹੜੀਆਂ ਦੋ ਸਮੱਸਿਆ ਇਹਦੇ ਵਿੱਚ ਆਉਣਗੀਆਂ, ਇੱਕ ਤਾਂ ਨਦੀਨ ਦੀ ਸਮੱਸਿਆ ਆ ਸਕਦੀ ਆ ਮਟਰਾਂ ਦੇ ਉੱਗਣ ਤੋਂ ਬਾਅਦ, ਦੂਜਾ ਇਹ 'ਚੋਂ ਖੇੜੇ ਰੋਗ ਦੀ ਸਮੱਸਿਆ ਆ ਸਕਦੀ ਹੈ। ਹੁਣ ਉਹਨਾਂ ਦੋਵਾਂ ਸਪਰੇਆਂ ਨੂੰ ਆਪਾਂ ਇਸੇ ਵੀਡੀਓ 'ਚ ਕਵਰ ਕਰਨ ਦਾ ਯਤਨ ਕਰਾਂਗੇ। ਵੈਸੇ ਇਸ 'ਤੇ ਵੱਖੋ ਵੱਖਰੀਆਂ ਇਕੱਲੀਆਂ ਇਕੱਲੀਆਂ ਵੀਡੀਓ ਬਣਾ ਕੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਜਿਹੜੀ ਉਹ ਜ਼ਰੂਰ ਕਰਾਂਗੇ। ਨਦੀਨਾਂ ਦੀ ਰੋਕਥਾਮ ਦੇ ਲਈ ਆਪਣੇ ਕੋਲ ਜਿਹੜੀਆਂ ਤਿੱਖੇ ਪੱਤੇ ਨੂੰ ਮਾਰਨ ਵਾਲੀਆਂ ਦਵਾਈਆਂ ਆਉਂਦੀਆਂ, ਜਿਨ੍ਹਾਂ ਨੂੰ ਝੋਨਾ ਝਾਨਾ ਮਾਰਨ ਵਾਲੀਆਂ ਦਵਾਈਆਂ ਆਉਂਦੀਆਂ, ਉਹਨਾਂ ਦੇ ਵਿੱਚ ਕਾਫੀ ਪ੍ਰੋਡਕਟ ਹੈ, ਪਰ ਵਰਤਣ ਤੋਂ ਪਹਿਲਾਂ ਆਪਣੇ ਲੋਕਲ ਡੀਲਰ ਜਾਂ ਦੁਕਾਨਦਾਰ ਦੀ ਸਲਾਹ ਜ਼ਰੂਰ ਲਓ। ਜੇ ਤਾਂ ਇਕੱਲਾ ਸਵਾਂਕ ਵਗੈਰਾ ਉੱਗਿਆ ਤਾਂ ਤੁਸੀਂ ਨੋਰਮਲ ਉਹ 'ਚ ਟੌਪਿਕ ਜਾਂ ਐਕਸਲ ਦੀ ਸਪਰੇਅ ਵੀ ਕਰ ਸਕਦੇ ਹੋ, ਜਿਹੜਾ ਆਪਾਂ ਕਣਕ ਦੇ ਵਿੱਚ ਵਰਤ ਰਹੇ। ਕਿਸੇ ਕਿਤੇ ਰਿਕਮੈਂਡਡ ਨਹੀਂ ਹੈਗੇ ਜਿਹੜੇ ਪ੍ਰੋਡਕਟ ਮੈਂ ਤੁਹਾਨੂੰ ਦੱਸ ਰਿਹਾ, ਸਿਰਫ ਐਜੂਕੇਸ਼ਨ ਪਰਪਸ ਲਈ ਹੈ। ਇੱਕ ਵਾਰ ਲੋਕਲ ਡੀਲਰ ਜਾਂ ਦੁਕਾਨਦਾਰ ਦੀ ਸਲਾਹ ਜ਼ਰੂਰ ਲਓ। ਅਤੇ ਜਿਹੜੀ ਆਪਣੇ ਕੋਲ ਹਕਾਮਾ ਦਵਾਈ ਆਉਂਦੀ ਹੈ, ਉਹ ਵੀ ਇਸ ਵਿਸ਼ੇ 'ਤੇ ਕੰਮ ਕਰ ਸਕਦੀ ਹੈ ਜੀ। ਐਂਜਲ ਜਾਂ ਸੁਸਾਇਟੀ ਆਉਂਦੀ ਜਿਹੜੀ, ਉਹ ਵੀ ਇਸ ਵਿਸ਼ੇ 'ਤੇ ਕੰਮ ਕਰ ਸਕਦੀ ਹੈ ਜੀ। ਹਲਕਾ ਫੁਲਕਾ ਬੂਟੇ ਨੂੰ 2-4 ਦਿਨ ਉਹ ਰੋਕਣਗੀਆਂ, ਉਹਨਾਂ ਦੇ ਨਾਲ ਤਿੱਖੇ ਪੱਤੇ ਵਾਲਾ ਨਦੀਨ ਕੰਟਰੋਲ ਹੋ ਜਾਊਗਾ। ਜੇ ਇਟਸੇ ਉੱਗੀ ਆ ਜਾਂ ਚਲਾਈ ਆ ਜਾਂ ਕਿਸੇ ਤਰੀਕੇ ਦੀ ਚੌੜੇ ਪੱਤੇ ਵਾਲੀ ਬੂਟੀ ਆ, ਉਹ ਜਿਹੜੀ ਚੀਜ਼ ਉਹ ਇਸ ਦੇ ਵਿੱਚ ਕੰਟਰੋਲ ਨਹੀਂ ਹੋ ਸਕਦੀ, ਮੋਥਾ ਇਸ ਦੇ ਵਿੱਚ ਕੰਟਰੋਲ ਨਹੀਂ ਹੋ ਸਕਦਾ। ਦੂਜਾ ਆਪਣਾ ਜਿਹੜਾ ਕਾਰਨ ਰਹਿ ਗਿਆ ਜੀ, ਉਹ ਹੈਗਾ ਉਖੇੜਾ ਰੋਗ। ਉਖੇੜਾ ਰੋਗ ਉਸ ਖੇਤ ਵਿੱਚ ਜ਼ਿਆਦਾ ਆਉਂਦਾ ਜਿਸ ਖੇਤ ਨੂੰ ਧੁੱਪ ਨਹੀਂ ਲਵਾਈ ਜਾਂਦੀ, ਜਿਸ ਖੇਤ ਵਿੱਚ ਪੋਟਾਸ਼ ਅਤੇ ਸਲਫਰ ਕੈਲਸ਼ੀਅਮ ਦੀ ਕਮੀ ਹੋਵੇ ਉਸ ਖੇਤ 'ਚ ਆ ਸਕਦਾ। ਜੇ ਇਕੱਲਾ ਸਲਫਰ ਬਹੁਤ ਜ਼ਿਆਦਾ ਮਾਤਰਾ 'ਚ ਵਿੱਚ ਹੋਵੇ ਉਸ ਖੇਤ ਦੇ ਵਿੱਚ ਵੀ ਆ ਸਕਦਾ। ਅਤੇ ਜਿਨ੍ਹਾਂ ਖੇਤਾਂ 'ਚ ਵਾਰ-ਵਾਰ ਮਟਰਾਂ ਦੀ ਬਿਜਾਈ ਹੋਵੇ ਉਸ ਖੇਤ ਦੇ ਵਿੱਚ ਵੀ ਆ ਸਕਦਾ। ਜਿਨ੍ਹਾਂ ਖੇਤਾਂ ਦੇ ਵਿੱਚ ਪਿਛਲੀ ਕਿਸੇ ਫਸਲ ਨੂੰ ਗਾਲੀ ਗਈ ਹੋਵੇ ਉਸ ਖੇਤ ਦੇ ਵਿੱਚ ਵੀ ਆ ਸਕਦਾ। ਹੁਣ ਇਹ ਤੋਂ ਬਚਾਅ ਲਈ ਆਪਾਂ ਕੀ ਕੁਝ ਕਰਨਾ ਜੀ? ਮਾਰਕੀਟ ਦੇ ਵਿੱਚ ਬਹੁਤ ਸਾਰੇ ਫੰਗੀਸਾਈਡ ਅਵੇਲੇਬਲ ਹੈ, ਪਰ ਇਹਨੂੰ ਜਿਨ੍ਹਾਂ ਖੇਤਾਂ ਦੇ ਵਿੱਚ ਇਹ ਆਉਂਦਾ ਉਹਨਾਂ ਬੰਦਿਆਂ ਨੇ ਇਸ ਨੂੰ ਇਹਦੇ ਆਉਣ ਦੀ ਵੇਟ ਨਹੀਂ ਕਰਨੀ ਵੀ ਇਹ ਆਊਗਾ ਤੇ ਇਹਦਾ ਅਸੀਂ ਫਿਰ ਹੱਲ ਕਰਾਂਗੇ। ਉਹਨਾਂ ਨੇ ਇਸ ਦਾ ਪ੍ਰੀਕੌਸ਼ਨ, ਮਤਲਬ ਪਹਿਲਾਂ ਹੀ ਇਹਦਾ ਪ੍ਰੀਵੈਂਟਿਵ ਹੱਲ ਇਹਦਾ ਕਰਨਾ ਆ। ਦੂਜੇ ਪਾਣੀ ਤੋਂ ਬਾਅਦ ਜਦੋਂ ਮਟਰਾਂ ਨੂੰ ਫੁੱਲ ਬਣਨੇ ਸ਼ੁਰੂ ਹੋ ਗਏ, ਜਾਂ ਤੀਜੇ ਪਾਣੀ ਤੋਂ ਬਾਅਦ ਜਦੋਂ ਵੀ ਫੁੱਲ ਬਣਨੇ ਸ਼ੁਰੂ ਹੋ ਗਏ, ਉਸ ਟਾਈਮ 'ਤੇ ਇੱਕ ਫੰਗੀਸਾਈਡ ਦੀ ਡਰਿੰਚਿੰਗ ਕਰ ਦੇਣੀ ਆ। ਫੰਗੀਸਾਈਡ ਤੁਸੀਂ ਰਿਡੋਮਿਲ ਗੋਲਡ ਵੀ ਲੈ ਸਕਦੇ ਹੋ, ਐਲੀਏਟ ਵੀ ਲੈ ਸਕਦੇ ਹੋ। ਕੋਸ਼ਿਸ਼ ਇਹ ਕਰੋ ਕਿ ਗਿੱਲੇ ਵੱਤਰ 'ਚ ਹੋਵੇ ਅਤੇ ਬੂਟੇ ਦੇ ਮੁੱਢਾਂ ਤੱਕ ਪਾਣੀ ਜ਼ਰੂਰ ਜਾਵੇ। ਨਿੱਕੇ ਪੰਪ ਨਾਲ ਕਰ ਲਓ ਤਾਂ ਜ਼ਿਆਦਾ ਵਧੀਆ ਰਿਜ਼ਲਟ ਹੈ। ਮਾਰਕੀਟ ਦੇ ਵਿੱਚ ਗਰੋ ਇੰਡੀਗੋ ਦਾ ਇੱਕ ਕੋਲੋਸਲ ਪ੍ਰੋਡਕਟ ਵੀ ਆਉਂਦਾ, ਮੈਂ ਸੁਣਿਆ ਕਿ ਉਹਦੇ ਰਿਜ਼ਲਟ ਵੀ ਚੰਗੇ ਆ। ਬਾਕੀ ਤੁਸੀਂ ਵਰਤ ਕੇ ਉਹਦਾ ਫੀਡਬੈਕ ਜ਼ਰੂਰ ਦਿਓ, ਕਿਸੇ ਤਰ੍ਹਾਂ ਦੀ ਕੋਈ ਰਿਕਮੈਂਡੇਸ਼ਨ ਨਹੀਂ ਹੈ, ਬਟ ਕੁਝ ਜਗ੍ਹਾ 'ਤੇ ਇਹ ਦੇਖਿਆ ਗਿਆ ਕਿ ਉਸ ਦੇ ਪ੍ਰੋਡਕਟ ਦੇ ਰਿਜ਼ਲਟ ਵੀ ਆਪਾਂ ਨੂੰ ਚੰਗੇ ਮਿਲੇ ਨੇ। ਐਲੀਏਟ ਦੇ ਰਿਜ਼ਲਟ ਇਸ 'ਤੇ ਬਹੁਤ ਚੰਗੇ ਮਿਲਣਗੇ, ਕਿਉਂਕਿ ਐਲੀਏਟ ਜਿਹੜਾ ਪਲਾਂਟ ਤੋਂ ਲੈ ਕੇ ਰੂਟ ਸਿਸਟਮ ਤੱਕ ਜਿਹੜਾ ਇਸ ਤਰੀਕੇ ਨਾਲ ਪਲਾਂਟ ਨੂੰ ਪ੍ਰੋਟੈਕਟ ਕਰਦਾ ਹੈ।
ਤੇ ਲਗਭਗ ਆਪਣੀ ਵੀਡੀਓ 'ਚ ਦਿੱਤੀ ਜਾਣਕਾਰੀ ਸਾਰੀ ਕੰਪਲੀਟ ਹੈ ਜੀ। ਇਸ ਦੇ ਸੰਬੰਧ 'ਚ ਆਪਾਂ ਛੋਟੀਆਂ-ਛੋਟੀਆਂ ਵੀਡੀਓ ਵੱਖਰੀਆਂ ਬਣਾ ਕੇ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ, ਪਰ ਇਸ ਦੇ ਸੰਬੰਧ 'ਚ ਕੋਈ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਮੈਂਟਾਂ 'ਚ ਪੁੱਛ ਸਕਦੇ ਹੋ। ਜੇ ਮੈਂ ਕੁਝ ਭੁੱਲ ਗਿਆ ਹੋਵਾਂ ਤਾਂ ਤੁਸੀਂ ਤਾਂ ਕਮੈਂਟਾਂ 'ਚ ਦੱਸ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।